ਹਾਂਜੀ, ਆਹ ਮੇਲੇ ਦਾ ਦੂਜਾ ਭਾਗ ਆ, ਗੁਰਦੀਪ ਵਾਲਿਆਂ ਦੀ ਮਸ਼ੀਨ ਆ। ਦੇਖੋ, ਆ ਮੱਕੀ ਵਾਲਾ ਕਟਰ ਆ ਨਾਲ, ਤੇ ਇਹਨਾਂ ਦੇ ਪ੍ਰਾਈਜ਼ ਪ੍ਰੂਈਜ਼ ਸਾਰੇ ਉੱਥੇ ਨਾਲ ਲੱਗੇ ਹੋਏ ਸੀਗੇ, ਕਿੰਨੇ ਦਾ ਕਟਰ, ਕਿੰਨੇ ਦਾ, ਮਸ਼ੀਨ ਕਿੰਨੇ ਦੀ ਆ। ਇਹ ਜਾਣੀ ਕਿ ਆ ਗਿਆ ਅਰਜਨ ਨੋਵੋ ਟਰੈਕਟਰ ਵਾਲਿਆਂ ਦਾ। ਤੇ ਆ 755 ਸੀ 4x4 3 speed. ਆ 605 ਨੋਵਾ ਸੀਗਾ। ਤੇ ਜਾਣੀ ਕਿ ਬਹੁਤ ਵਧੀਆ ਮੇਲਾ ਸੀਗਾ, ਜਾਣੀ ਕਿ ਪੂਰਾ ਦੇਖਣ ਯੋਗ ਸੀ। ਆ ਛੋਟੇ ਟਰੈਕਟਰ ਮਹਿੰਦਰਾ ਦੇ ਸੀ, ਆ ਵਿੱਚ ਹੀ ਸੁਪਰ ਸੀਡਰ ਸੀ ਉਹਨਾਂ ਦੇ। ਆ ਤੇ ਆ ਗੱਠਾ ਬੰਨ੍ਹਣ ਵਾਲੀ ਸੀ ਮੈਸੀ ਵਾਲਿਆਂ ਦੀ। ਤੇ ਆ ਗਿਆ ਫੇਰ ਦੂਜਾ ਟਰੈਕਟਰ, 2 ਸਪੀਡ ਸੀ ਇਹ, 605 ਸ਼ਟਲ ਗੇਅਰ ਚ, ਇਹ ਵੀ 4x4 ਆ 605। ਆ ਦੂਜਾ ਆ ਗਿਆ 585, 3 ਸਪੀਡ ਚ ਆ, ਇਹ ਵੀ 4x4 ਸੀਗਾ। ਤੇ ਆ ਗਏ ਆਪਣੇ ਫੇਰ ਤਵੀਆਂ, ਹਾਈਡ੍ਰੋਲਿਕ ਜਿੰਦਰੇ ਵੱਟਾਂ ਵਾਲਿਆ। ਆ ਤਵੀਆਂ, ਤਵਿਆਂ ਵਾਲਾ, ਵੱਟਾਂ ਵਾਲਾ ਜਿੰਦਰਾ ਆ ਗਿਆ। ਆ ਵੀ ਤਵਿਆਂ ਵਾਲਾ ਆ ਗਿਆ। ਕਲਟੀਵੇਟਰ ਆ ਗਏ, ਹਲ। ਤੇ ਯਾਨੀ ਕਿ ਟੋਟਲ ਸੰਦ ਇੰਡਸਟਰੀ ਦੇ ਸਾਰੇ ਸੀਗੇ। ਆ ਬਲਦੇਵ ਵਾਲਿਆਂ ਦੇ ਆ। ਆ ਟਰਾਲੀ ਸੀਗੀ ਆਪਣੀ PTO ਵਾਲੀ, ਟਰਾਲੀਆਂ PTO ਵਾਲੀਆਂ ਵੀ ਸੀਗੀਆਂ ਇਹ। ਯਾਨੀ ਕਿ ਬਹੁਤ ਵਧੀਆ ਸੀਗਾ ਇਹ। ਤੇ ਬੁਕਿੰਗ ਵੀ ਕਰਦੇ ਸੀਗੇ, ਕਿਸੇ ਨੇ ਬੁੱਕ ਵੀ ਕਰਾਉਣਾ ਕੋਈ ਵੀ ਸੰਦ, ਬੁਕਿੰਗ ਵੀ ਨਾਲ ਦੀ ਨਾਲ ਹੀ ਕਰਦੇ ਸੀਗੇ। ਪ੍ਰਬੰਧ ਬਹੁਤ ਵਧੀਆ ਸੀਗਾ ਪ੍ਰਸ਼ਾਦੇ ਪਾਣੀ ਦਾ, ਹੋਰ ਪਾਣੀ ਦਾ, ਲੰਗਰ ਦਾ ਬਹੁਤ ਵਧੀਆ ਪ੍ਰਬੰਧ। ਤੇ ਇਕੱਠ ਵੀ ਮੂਲੋਂ। ਲਿਮਕਣ ਦੇ ਆ ਗਏ ਸੰਦ, ਜਿਵੇਂ ਅਲਟਾਵੇਂ ਆ ਗਏ ਲਿਮਕਣ ਦੇ, ਅਲਟਾਵਾਂ ਹਲ ਇਹਨਾਂ ਦਾ ਪ੍ਰੈਸ਼ਰ ਵਾਲਾ ਵੀ ਸੀ ਤੇ ਦੂਜਾ ਸਾਦਾ ਵੀ ਸੀ, ਲਿਮਕਣ ਵਾਲਿਆਂ ਦੀਆਂ ਤਵੀਆਂ ਵੀ ਸੀ। ਆ ਗੁਰੂ ਨਾਨਕ ਵਾਲੇ ਆ ਗਏ, ਇਹਨਾਂ ਦੇ ਸਾਰੇ ਸੰਦ ਸੀਗੇ। ਆ ਰੇਹ ਖਿਲਾਰਨ ਵਾਲਾ, ਆ ਦਸ਼ਮੇਸ਼ ਵਾਲਿਆਂ ਦੀ ਮਸ਼ੀਨ ਆ ਗਈ, ਆਲੂ ਆਪਣਾ ਮੱਕੀ ਵਾਲਾ ਕਟਰ ਆ ਗਿਆ ਨਾਲ ਦਸ਼ਮੇਸ਼ ਵਾਲਿਆਂ ਦਾ 9100।
ਮਲੇਰਕੋਟਲੇ ਵਾਲਿਆਂ ਦਾ। ਇਹਨਾਂ ਦਾ ਆਹ ਆ ਗਿਆ ਦਸ਼ਮੇਸ਼ ਵਾਲਿਆਂ ਦਾ ਰੂਟਾਵੇਟਰ। ਤੇ ਨਾਲ ਪ੍ਰਾਈਜ਼ ਵਾਲੀਆਂ ਸਲਿੱਪਾਂ ਵੀ ਲੱਗੀਆਂ ਹੋਈਆਂ ਸੀ ਇਹਨਾਂ ਦੀਆਂ, ਜਾਣੀ ਕਿ ਉੱਥੇ ਆ ਸੁਪਰ ਸੀਡਰ ਆ ਇਹਨਾਂ ਦਾ, ਦਸ਼ਮੇਸ਼ ਵਾਲਿਆਂ ਦਾ। 200 ਮੈਸੀ ਵਾਲੇ ਆ ਗਏ। ਆ ਮੈਸੀ 4x4 ਸੀਗਾ। ਆ ਵੀ 4x4 ਹੀ ਸੀਗਾ ਮੈਸੀ। ਯਾਨੀ ਕਿ ਵੱਡਾ ਟਰੈਕਟਰ ਵੀ ਇਹਨਾਂ ਦਾ ਮੈਸੀ ਵਾਲਿਆਂ ਦਾ ਇੱਕ ਅੱਧੇ ਦੀ ਸ਼ੋਅ ਜੀ ਚੱਕ ਕੇ ਦਿਖਾਉਂਦੇ ਸੀ ਉੱਥੇ। ਆ ਵੀ ਮਸ਼ੀਨ ਹੀ ਆ ਨਾਲ ਮੱਕੀ ਵਾਲੇ ਕਟਰ ਨਾਲ। ਆ ਪ੍ਰੀਤ ਵਾਲਿਆਂ ਦੀ ਆ ਗਈ 997 ਮੱਕੀ ਵਾਲੇ ਕਟਰ ਨਾਲ। ਤੇ ਬਹੁਤ ਵਧੀਆ ਜਾਣੀ ਕਿ ਮੇਲਾ ਸੀਗਾ ਇਹ, ਦੇਖਣ ਯੋਗ ਮੇਲਾ ਸੀ। ਆ ਡਿੱਗਰ ਆ ਗਿਆ ਦੂਜਾ ਪ੍ਰੀਤ ਵਾਲਿਆਂ ਦਾ, ਬਹੁਤ ਵਧੀਆ ਆਲੂ ਪੱਟਣ ਵਾਲਾ ਇਹ। ਤੇ ਆ ਪ੍ਰੀਤ ਵਾਲਿਆਂ ਦੀ ਮਸ਼ੀਨ ਆ, ਗੁਰਦੇਵ ਵਾਲਿਆਂ ਦਾ ਗਾ ਆਹ ਆਲੂ ਬੀਜਣ ਵਾਲੀ। ਆ ਵੀ ਗੁਰਦੇਵ ਵਾਲਿਆਂ ਦੀ ਆ, ਇਹ 26 ਇੰਚੀ ਆ, 30 ਇੰਚੀ ਸੀ। ਕੁਛ ਇੱਥੇ ਬੁੱਕ ਹੋਈਆਂ, ਕੱਲ ਡਿਲੀਵਰੀਆਂ ਵੀ ਦਿੱਤੀਆਂ ਇੱਥੋਂ ਇਹਨਾਂ ਨੇ ਸਾਰਿਆਂ ਨੇ, ਕਿਸੇ ਨੇ ਸੰਗਰੀਆਂ ਵਾਲਿਆਂ ਨੇ ਵੀ ਕੱਲ ਇੱਥੋਂ ਡਿਲੀਵਰੀਆਂ ਦਿੱਤੀਆਂ। ਆ ਵੀ ਗੰਢਾਂ ਵਾਲੀ ਆ ਗਈ ਮਸ਼ੀਨ। ਤੇ ਮੇਲਾ ਬਹੁਤ ਜਾਣੀ ਕਿ ਵਧੀਆ ਸੀਗਾ, ਦੇਖਣ ਯੋਗ ਸੀ। ਹੋਰ ਇੱਥੇ ਆਪਣੇ ਸੀਏ ਪੋਟੈਟੋ ਵਾਲਿਆਂ ਦਾ ਹੀ, ਆਲੂ ਵਾਲਿਆਂ ਦਾ ਹੀ, ਆਲੂਆਂ ਵਾਲੇ ਬਹੁਤ ਵਧੀਆ ਜਾਣਕਾਰੀ, ਬੀਆਂ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਡਾਕਟਰਾਂ ਨੇ।
ਤਾਪਮਾਨ ਚਾਹੀਦਾ। ਸੋ ਅਗੇਤਾ ਆਲੂ ਹੈ ਲਾਉਣੇ ਆ ਤਾਂ ਉਦੋਂ ਥੋੜੀ ਗਰਮੀ ਜ਼ਿਆਦਾ ਹੁੰਦੀ ਹੈ, ਤਾਪਮਾਨ ਜ਼ਿਆਦਾ ਹੁੰਦਾ ਹੈ, ਤਾਂ ਸਾਨੂੰ ਉਹ ਕਿਸਮਾਂ ਚਾਹੀਦੀਆਂ ਜਿਹੜੀਆਂ ਉਸ ਟਾਈਮ ਦੇ ਉੱਤੇ ਥੋੜੇ ਬਹੁਤੇ
ਇਕੱਠ ਦੀ ਵੀ ਬਣਾ ਲਈ ਭਾਵੇਂ
ਗਰਮੀ ਦੇ ਵਿੱਚ ਵੀ ਜਿਹੜੀਆਂ ਟਿਊਬਰਾਈਜੇਸ਼ਨ ਕਰ ਜਾਣ, ਟਿਊਬਰ ਬਣਾ ਸਕਣ।
ਆ ਸਾਰੇ ਪੈਲਸ ਦੀ ਇਕੱਠ ਦੀ ਵੀ ਬਣਾ ਲਈ।
ਸੋ ਇਹ ਜਿਹੜੀਆਂ ਕਿਸਮਾਂ, ਨਵੀਆਂ ਕਿਸਮਾਂ ਸਿਫਾਰਸ਼ ਕੀਤੀਆਂ CPRI ਵੱਲੋਂ। ਸੋ ਦੂਸਰਾ ਜਿਹੜਾ ਅਗਲਾ ਸੈਗਮੈਂਟ ਆਉਂਦਾ, ਉਹ ਮੁੱਖ ਮੌਸਮ ਦਾ, ਜਿਹਦੇ ਵਿੱਚ ਅਸੀਂ 90 ਤੋਂ 100 ਦਿਨ ਲੈਣ ਵਾਲੀਆਂ ਕਿਸਮਾਂ ਦੀ ਗੱਲ ਕਰਦੇ ਹਾਂ। ਸੋ ਉਹਦੇ ਵਿੱਚ ਕੁਫਰੀ ਪੁਸ਼ਕਰ ਹੈ, ਕੁਫਰੀ ਮੋਹਨ ਹੈ, ਹਿਮਾਲਨੀ ਹੈ, ਤਾਂ ਇਸ ਕੁਫਰੀ ਖਿਆਤੀ ਹੈ। ਸੋ ਇਸ ਤਰ੍ਹਾਂ ਦੀਆਂ ਕਾਫੀ ਕਿਸਮਾਂ ਜਿਹੜੀਆਂ ਪ੍ਰਚਲਿਤ ਹੈ। ਸੋ ਕੁਫਰੀ ਪੁਖਰਾਜ ਵੀ ਹੈ ਜਿਹੜੀ ਉਸ ਸਮੇਂ ਦੇ ਵਿੱਚ ਲਾਈ ਜਾਂਦੀ ਹੈ।
ਤੁਸੀਂ ਕਾਫੀ ਖੈਰ ਇਹਨਾਂ ਕਿਸਮਾਂ ਬਾਰੇ ਪਹਿਲਾਂ ਤੋਂ ਜਾਣਦੇ ਹੋ, ਕੁਝ ਨਵੀਆਂ ਕਿਸਮਾਂ ਵੀ ਸਿਫਾਰਿਸ਼ ਕੀਤੀਆਂ ਗਈਆਂ। ਤਾਂ ਜਿਨ੍ਹਾਂ ਦੇ ਵਿੱਚ ਜਿਵੇਂ ਡਾਕਟਰ ਅਮਰਜੀਤ ਨੇ ਦੱਸਿਆ ਕਿ ਪਹਿਲਾਂ ਅਸੀਂ ਸਾਰਿਆਂ ਜਿਹੜਾ ਹੁਣ ਤੱਕ ਸੀ, ਅਸੀਂ ਕਿਸਮਾਂ ਦੇ ਬੀਜ ਲਈ CPRI ਤੇ ਨਿਰਭਰ ਕਰਦੇ ਸੀ, ਪਰ ਅਸੀਂ 2016 ਤੋਂ ਲਾ ਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਅਸੀਂ ਇੱਕ ਆਪਣਾ ਬਰੀਡਿੰਗ ਪ੍ਰੋਗਰਾਮ ਆਲੂ ਦਾ ਸ਼ੁਰੂ ਕੀਤਾ। ਲਾਹੌਲ ਸਪੀਤੀ ਦੇ ਵਿੱਚ ਯੂਨੀਵਰਸਿਟੀ ਦਾ ਇੱਕ ਫਾਰਮ ਹੈ, ਕਿਲੋਂਗ ਸਟੇਸ਼ਨ ਹੈ, ਤਾਂ ਉੱਥੇ ਅਸੀਂ ਗਰਮੀਆਂ ਦੇ ਵਿੱਚ ਆਲੂ ਲਾਉਣੇ ਆ, ਜਿੱਥੇ ਆਲੂਆਂ ਨੂੰ ਫੁੱਲ ਆ ਜਾਂਦੇ ਆ, ਉੱਥੇ ਕ੍ਰਾਸਿੰਗ ਕਰਦੇ ਆ। ਫਿਰ ਉੱਥੋਂ ਜਿਹੜਾ TPS ਹੈ, ਟਰੂ ਪੋਟੇਟੋ ਸੀਡ ਬਣਦਾ, ਉਹਨੂੰ ਲਿਆ ਕੇ ਅਸੀਂ ਲੁਧਿਆਣੇ ਲਾਉਣੇ ਆ। ਕਈ ਸਾਲਾਂ ਦੀ ਜਿਹੜੀ ਸਖਤ ਮਿਹਨਤ ਤੋਂ ਬਾਅਦ ਸਿਲੈਕਸ਼ਨਾਂ ਕਰ ਕਰਕੇ ਅਸੀਂ ਉਹਦੇ ਚੋਂ ਵੈਰਾਈਟੀਆਂ ਡਿਵੈਲਪ ਕਰਦੇ ਹਾਂ। ਸੋ ਪਿਛਲੇ ਸਾਲ ਅਸੀਂ ਪਹਿਲੀਆਂ ਦੋ ਵੈਰਾਈਟੀਆਂ ਪੰਜਾਬ ਪੋਟੈਟੋ 101 ਤੇ ਪੰਜਾਬ ਪੋਟੈਟੋ 102 ਪੰਜਾਬ ਦੇ ਵਿੱਚ ਕਾਸ਼ਤ ਲਈ ਸਿਫਾਰਿਸ਼ ਕੀਤੀ। 178 ਕੁਇੰਟਲ ਸਾਡੇ ਟਰਾਇਲਾਂ ਦੇ ਮੁਤਾਬਕ ਜਿਹੜਾ ਇੱਕ ਕਿੱਲੇ ਦਾ ਝਾੜ ਹੈ। ਇਹ ਅੰਦਰੋਂ ਵਾਈਟ ਫਲੈਸ਼ ਹੈ, ਚਿੱਟੇ ਰੰਗ ਦਾ ਇਹਦਾ ਗੁੱਦਾ ਹੈ ਤੇ ਵਧੀਆ ਝਾੜ ਦੇਣ ਵਾਲੀ ਕਿਸਮ ਹੈ। ਦੂਸਰੀ ਕਿਸਮ ਹੈ ਜਿਹੜੀ ਉਹ ਪੰਜਾਬ ਪੋਟੈਟੋ 101 ਹੈ, ਜਿਹਦਾ 8-10 ਕੁਇੰਟਲ ਇਹਦੇ ਨਾਲੋਂ ਝਾੜ ਜ਼ਿਆਦਾ ਹੈ ਤੇ ਇਹਦਾ ਹਲਕਾ ਪੀਲੇ ਰੰਗ ਦਾ ਗੁੱਦਾ, ਜਿਹੜਾ ਕਿ ਜਿਹੜੀ ਆਪਾਂ ਫਲੈਸ਼ ਕਹਿ ਦਿੰਦੇ ਆ, ਉਹ ਕਰੀਮਿਸ਼ ਕਲਰ ਦੀ ਹੈ। ਜਿਹੜੀ 101 ਹੈ, ਉਹਦੀ ਚਿੱਟੇ ਰੰਗ ਦੀ। 101 ਹੈ ਜਿਹੜੀ ਉਹ ਅਰਲੀ ਬਲਕਿੰਗ ਦਾ ਪੋਟੈਂਸ਼ੀਅਲ ਵੀ ਰੱਖਦੀ ਹੈ, ਜਿੱਦਾਂ ਕਿ ਆਪਾਂ ਪੁਖਰਾਜ ਅਗੇਤੀ ਬਿਜਾਈ ਲਈ ਲਾਉਂਦੇ ਆ, ਤਾਂ 101 ਜਿਹੜੀ ਕਿਸਮ ਹੈ ਉਹਨੂੰ ਅਗੇਤੀ ਬਿਜਾਈ ਲਈ ਵੀ ਵਰਤਿਆ ਜਾ ਸਕਦਾ। 102 ਹੈ ਜਿਹੜੀ, ਉਹਦਾ ਝਾੜ ਉਹਦੇ ਨਾਲੋਂ ਜ਼ਿਆਦਾ ਤੇ ਉਹ ਮੇਨ ਸੀਜ਼ਨ ਦੇ ਵਿੱਚ ਫਿੱਟ ਬੈਠਦੀ ਹੈ। ਵੈਸੇ 101 ਨੂੰ ਵੀ ਮੇਨ ਸੀਜ਼ਨ ਦੇ ਵਿੱਚ, ਜਿੱਦਾਂ ਪੁਖਰਾਜ ਨੂੰ ਆਪਾਂ ਲਾਉਣੇ ਆ, ਉਹਨੂੰ ਵੀ ਲਾਇਆ ਜਾ ਸਕਦਾ। ਸੋ ਜਿੱਦਾਂ ਡਾਕਟਰ ਅਮਰਜੀਤ ਨੇ ਗੱਲ ਕੀਤੀ ਕਿ ਇੱਕ ਸਾਡੀਆਂ ਇਸ ਵਾਰ ਦੋ ਵੈਰਾਈਟੀਆਂ ਹੋਰ ਟਰਾਇਲਾਂ ਦੇ ਵਿੱਚ ਹੈ, ਇੱਕ ਲੇਟ ਬਲਾਈਟ ਨੂੰ ਟਾਕਰਾ ਕਰਨ ਵਾਲੀ ਵੀ ਅਸੀਂ ਕਿਸਮ ਇਸ ਸਾਲ ਉਮੀਦ ਹੈ ਕਿ ਸਿਫਾਰਿਸ਼ ਕਰ ਦਿਆਂਗੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਦੇ ਇਸ ਵਾਰ ਟਰਾਇਲ ਕੀਤੇ ਗਏ ਸੀ, ਡਾਟਾ ਆਉਂਦਾ ਸਾਡੇ ਕੋਲੇ, ਤਾਂ ਅਸੀਂ ਸਾਡੀ ਜਿਹੜੀ ਰਿਸਰਚ ਇਵੈਲੂਏਸ਼ਨ ਕਮੇਟੀ ਹੈ ਉਹਦੇ ਵਿੱਚ ਅਸੀਂ ਪੇਸ਼ ਕਰਾਂਗੇ। ਤਾਂ ਸਾਡੇ ਮਾਹਰਾਂ ਦੀ ਰਾਏ ਅਨੁਸਾਰ ਅਸੀਂ ਉਮੀਦ ਹੈ ਕਿ।